ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੱਚੇ ਹੋਣ ਜਾਂ ਵੱਡੇ ਹੋਣ, ਹਰ ਕਿਸੇ ਨੂੰ ਆਲੂ ਦੇ ਚਿਪਸ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਜਿਹੜੇ ਪੈਕੇਟ ਵਾਲੇ ਆਪਾਂ ਆਲੂ ਦੇ ਚਿਪਸ ਲੈ ਕੇ ਆਉਂਦੇ ਆ, ਆਪਾਂ ਉਸੇ ਤਰ੍ਹਾਂ ਦੇ ਆਲੂ ਚਿਪਸ ਬੜੇ ਹੀ ਘੱਟ ਟਾਈਮ ਦੇ ਵਿੱਚ ਘਰ ਹੀ ਬਣਾ ਲਵਾਂਗੇ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਹ ਬਣ ਜਾਂਦੇ ਨੇ। ਤੇ ਇੱਥੇ ਮੈਂ ਦੋ ਆਲੂ ਲੈ ਲਿੱਤੇ ਨੇ ਤੇ ਇਹਨਾਂ ਨੂੰ ਛਿੱਲ ਕੇ ਪਾਣੀ ਦੇ ਵਿੱਚ ਰੱਖਿਆ ਹੋਇਆ ਤਾਂ ਜੋ ਇਹ ਕਾਲੇ ਨਾ ਹੋਣ। ਤੇ ਸਭ ਤੋਂ ਪਹਿਲਾਂ ਆਪਾਂ ਚਿਪਸ ਕਟਰ ਦੇ ਨਾਲ ਇਹਨਾਂ ਦੀ ਕਟਿੰਗ ਕਰ ਲੈਣੀ ਹੈ। ਇਸ ਤਰੀਕੇ ਦੇ ਨਾਲ ਦੇਖੋ ਕਟਿੰਗ ਕਰ ਲਈਏ। ਸਾਰੀ ਕਟਿੰਗ ਇਸੇ ਤਰੀਕੇ ਦੇ ਨਾਲ ਕਰਨੀ ਹੈ। ਦੇਖੋ ਇਸ ਤਰ੍ਹਾਂ ਕਿੰਨੇ ਪਤਲੇ ਇਸ ਦੇ ਸਲਾਈਸ ਨਿਕਲਦੇ ਨੇ ਤੇ ਸਾਰੇ ਹੀ ਆਲੂਆਂ ਦੀ ਆਪਾਂ ਇਸੇ ਤਰੀਕੇ ਦੇ ਨਾਲ ਕਟਿੰਗ ਕਰਕੇ ਰੱਖ ਲੈਣੀ ਹੈ। ਤੇ ਦੇਖੋ ਸਾਰੇ ਹੀ ਸਲਾਈਸ ਜਿਹੜੇ ਹੈਗੇ ਨੇ ਮੈਂ ਇੱਥੇ ਕੱਟ ਕੇ ਪਾਣੀ ਦੇ ਵਿੱਚ ਰੱਖੇ ਹੋਏ ਨੇ। ਤੇ ਹੁਣ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ 3-4 ਵਾਰੀ ਆਪਾਂ ਪਾਣੀ ਦੇ ਵਿੱਚ ਧੋਵਾਂਗੇ ਤਾਂ ਜੋ ਜਿਹੜਾ ਇਹਨਾਂ ਦਾ ਸਟਾਰਚ ਹੈਗਾ ਚੰਗੀ ਤਰ੍ਹਾਂ ਨਿਕਲ ਜਾਏ। ਬਿਨਾ ਧੁੱਪ ਲਵਾਏ, ਬਿਨਾ ਉਬਾਲੇ ਇਹ ਚਿਪਸ ਜਿਹੜੇ ਹੈਗੇ ਨੇ ਬਣਨੇ ਨੇ ਤੇ ਬਹੁਤ ਹੀ ਵਧੀਆ ਬਣਨੇ ਨੇ। ਹੁਣ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਾਂਗੇ। ਆਲੂ ਜਿਹੜੇ ਹੈਗੇ ਨੇ ਮੈਂ ਚੰਗੀ ਤਰ੍ਹਾਂ ਇੱਥੇ ਧੋ ਲਿੱਤੇ ਨੇ ਤੇ ਇਹਨਾਂ ਨੂੰ ਮੈਂ ਕਿਚਨ ਟਾਵਲ ਦੇ ਉੱਪਰ ਇਸ ਤਰੀਕੇ ਦੇ ਨਾਲ ਰੱਖ ਰਹੀ ਹਾਂ। ਤੇ ਇਹਨਾਂ ਨੂੰ ਇਸ ਲਈ ਰੱਖ ਰਹੀ ਹਾਂ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕੱਪੜੇ ਨਾਲ ਪੂੰਝਾਂਗੇ। ਮੈਂ ਇੱਥੇ ਕਿਚਨ ਟਾਵਲ ਰੱਖਿਆ ਹੋਇਆ, ਤੁਸੀਂ ਚਾਹੋ ਤਾਂ ਕੋਈ ਵੀ ਇੱਥੇ ਸੂਤੀ ਕੱਪੜਾ ਰੱਖ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਹੀ ਜਿਹੜੇ ਆਲੂ ਹੈਗੇ ਨੇ ਰੱਖ ਲੈਣੇ ਨੇ। ਇੱਕ ਸਾਈਡ ਤੇ ਤੇਲ ਗਰਮ ਰੱਖਿਆ ਹੋਏ ਤੇ ਇੱਕ ਸਾਈਡ ਤੇ ਜਲਦੀ ਨਾਲ ਜੇ ਆਪਾਂ ਇਹ ਸਲਾਈਸ ਜਿਹੜੇ ਹੈਗੇ ਕੱਟ ਲਈਏ ਤਾਂ ਤਕਰੀਬਨ ਸਿਰਫ 5 ਮਿੰਟ ਹੀ ਲੱਗਦੇ ਨੇ। ਤੇ ਜਿਹੜੇ ਇਹ ਚਿਪਸ ਹੈਗੇ ਆ ਬਹੁਤ ਜਲਦੀ ਫਰਾਈ ਹੋ ਜਾਂਦੇ ਨੇ। ਮੈਂ ਤੁਹਾਨੂੰ ਸਾਰੀ ਇਹ ਦੱਸਣਾ ਚੰਗੀ ਤਰ੍ਹਾਂ, ਇਸ ਲਈ ਥੋੜਾ ਜਿਹਾ ਟਾਈਮ ਲੱਗ ਰਿਹਾ ਮੈਨੂੰ, ਪਰ ਇਹ ਸਿਰਫ 5 ਮਿੰਟ ਦੇ ਵਿੱਚ ਹੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਤੇ ਹੁਣ ਦੇਖੋ ਮੈਂ ਚਿਪਸ ਇੱਥੇ ਰੱਖ ਲਿੱਤੇ ਨੇ, ਬਾਕੀ ਦੇ ਚਿਪਸ ਬਾਅਦ ਵਿੱਚੋਂ ਰੱਖਾਂਗੇ ਇੱਥੇ। ਸਾਰੇ ਚਿਪਸ ਜਿਹੜੇ ਹੈਗੇ ਨੇ ਹੁਣ ਚੰਗੀ ਤਰ੍ਹਾਂ ਸੁਕਾ ਲੈਣੇ ਨੇ, ਇਹਨਾਂ ਵਿੱਚ ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਸਾਈਡ ਪਰਤਾ ਕੇ ਵੀ ਇਹਨਾਂ ਦੇ ਇਸ ਤਰੀਕੇ ਨਾਲ ਆਪਾਂ ਸਾਰੇ ਹੀ ਸੁਕਾ ਲੈਣੇ ਆ। ਥੋੜੇ ਜਿਹੇ ਚਿਪਸ ਦੇਖੋ ਜਿਹੜੇ ਹੈਗੇ ਨੇ, ਇਹ ਸਲਾਈਸ ਜਿਹੜੇ ਹੈਗੇ ਨੇ ਮੈਂ ਇਸ ਤਰੀਕੇ ਦੇ ਨਾਲ ਸੁਕਾ ਲਿੱਤੇ ਨੇ, ਬਾਕੀ ਦੇ ਵੀ ਆਪਾਂ ਸੁਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ। ਇਹ ਦੇਖੋ ਬਿਲਕੁਲ ਵੀ ਪਾਣੀ ਨਹੀਂ ਹੈਗਾ ਇਸ ਦੇ ਵਿੱਚ, ਇਹ ਬਿਲਕੁਲ ਡਰਾਈ ਨੇ। ਜੇ ਇਹ ਡਰਾਈ ਹੋਣਗੇ ਤਾਂ ਹੀ ਵਧੀਆ ਬਣਨਗੇ। ਤੇ ਪਹਿਲਾਂ ਆਪਾਂ ਇਹ ਥੋੜੇ ਜਿਹੇ ਜਿਹੜੇ ਸਲਾਈਸ ਹੈਗੇ ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਇੱਕ ਸਾਈਡ ਤੇ ਮੈਂ ਕੜਾਈ ਦੇ ਵਿੱਚ ਤੇਲ ਗਰਮ ਹੋਣ ਦੇ ਲਈ ਰੱਖਿਆ ਹੋਇਆ ਸੀ। ਹੁਣ ਇਹ ਸਾਰੇ ਸਲਾਈਸ ਜਿਹੜੇ ਹੈਗੇ ਨੇ ਤੇਲ ਦੇ ਵਿੱਚ ਫਰਾਈ ਕਰਾਂਗੇ।
ਤੇਲ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਤਾਂ ਹੀ ਇਹ ਵਧੀਆ ਬਣਨਗੇ। ਬਿਲਕੁਲ ਹਾਈ ਫਲੇਮ ਦੇ ਉੱਪਰ ਫਰਾਈ ਕਰਾਂਗੇ ਇਹਨਾਂ ਨੂੰ। ਜਦੋਂ ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਜਾਏਗਾ, ਫਿਰ ਇਹਨਾਂ ਦੀ ਸਾਈਡ ਪਰਤਾਣੀ ਹੈ। ਹੁਣ ਇਹਨਾਂ ਦੀ ਸਾਈਡ ਪਰਤਾ ਦਾਂਗੇ। ਇਹਨਾਂ ਨੂੰ ਇਸ ਤਰੀਕੇ ਦੇ ਨਾਲ ਪਰਤਾਉਂਦੇ ਜਾਣਾ ਹੈ ਤਾਂ ਜੋ ਦੋਨੇ ਸਾਈਡ ਤੋਂ ਇਹ ਚੰਗੀ ਤਰ੍ਹਾਂ ਫਰਾਈ ਹੋ ਜਾਣ। ਤੇ ਦੇਖੋ, ਇਹ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਇਸ ਤੋਂ ਜ਼ਿਆਦਾ ਇਹਨਾਂ ਨੂੰ ਫਰਾਈ ਨਹੀਂ ਕਰਨਾ ਤੇ ਨਾ ਹੀ ਇਹਨਾਂ ਨੂੰ ਆਪਾਂ ਪਲੇਟ ਜਾਂ ਨੈਪਕਿਨ ਦੇ ਵਿੱਚ ਰੱਖਣਾ ਹੈ। ਹਜੇ ਇੱਕ ਵਾਰੀ ਆਪਾਂ ਇਸ ਤਰ੍ਹਾਂ ਕਿਸੇ ਵੀ ਛੰਨੀ ਦੇ ਵਿੱਚ ਰੱਖਾਂਗੇ ਇਹਨਾਂ ਨੂੰ। ਹਜੇ ਇਹ ਚਿਪਸ ਗਰਮ ਹੈਗੇ ਨੇ, ਜਦੋਂ ਇਹ ਠੰਡੇ ਹੋਣਗੇ ਤਾਂ ਫਿਰ ਇਹ ਕ੍ਰਿਸਪੀ ਹੋ ਜਾਣਗੇ। ਇਸੇ ਤਰੀਕੇ ਦੇ ਨਾਲ ਬਾਕੀ ਦੇ ਵੀ ਜਿਹੜੇ ਚਿਪਸ ਹੈਗੇ ਨੇ ਫਰਾਈ ਕਰ ਲੈਣੇ ਨੇ। ਆਲੂ ਚਿਪਸ ਤਿਆਰ ਹੋ ਗਏ ਹੋਏ ਨੇ। ਦੇਖੋ, ਆਵਾਜ਼ ਤੋਂ ਹੀ ਤੁਸੀਂ ਪਹਿਚਾਨ ਸਕਦੇ ਹੋ ਕਿ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਨੇ। ਹੁਣ ਇਸ ਦੇ ਉੱਪਰ ਮੈਂ ਨਮਕ ਤੇ ਲਾਲ ਮਿਰਚ ਥੋੜੀ ਜਿਹੀ ਪਾਵਾਂਗੀ। ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਜਿੰਨਾ ਸਪਾਈਸੀ ਖਾਣਾ ਚਾਹੁੰਦੇ ਹੋ, ਓਨੀ ਮਿਰਚ ਤੁਸੀਂ ਪਾ ਸਕਦੇ ਹੋ।
ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ।